ਕੀ ਨਾਮ ਹੈ ਡਾਕਟਰ ਸਾਹਿਬ?
ਮੈਂ ਡਾਕਟਰ ਯਸ਼ੀ ਸ਼ਾਹ, ਆਮ ਆਦਮੀ ਕਲੀਨਿਕ ਵਾਲਟਨ ਪਾਰਕ ਮੈਡੀਕਲ ਅਫਸਰ।
ਕੀ ਗੱਲ ਹੋਈ ਇੱਥੇ?
ਸਵੇਰੇ ਮੈਂ 7:45 ਤੇ ਆਪਣੀ ਡਿਊਟੀ, ਮੈਂ ਦੂਰੋਂ ਆਉਂਦਾ ਹੈਗਾ, ਮੈਂ ਛੇਤੀ ਆ ਜਾਂਦਾ ਡਿਊਟੀ ਤੇ ਨਾ। ਮੈਂ 7:45 50 ਤੇ ਆਇਆ ਸੀ ਡਿਊਟੀ ਕਰਨ, ਮੈਂ ਦੇਖਿਆ ਗੇਟ ਖੁੱਲੇ ਹੈਗੇ ਆ, ਤਾਂ ਮੇਨ ਗੇਟ ਤੇ ਤਾਂ ਦੇਖੋ ਏਸੀ ਇੱਦਾਂ ਅੱਧਾ ਪੈਕ ਹੋਇਆ, ਇੱਦਾਂ ਹੀ ਪਿਆ ਹੈਗਾ। ਤੇ ਮੈਂ ਸੋਚਿਆ ਕਿ ਸਾਡੇ ਪਹਿਲਾਂ ਏਸੀ ਦਾ ਚੋਰੀ ਹੋਇਆ ਸੀਗਾ, ਕੀ ਕਹਿੰਦੇ ਆ, ਪਿੱਛੇ ਲੱਗੇ ਨਾ ਏਸੀ ਦੇ ਜਿਹੜਾ ਗੈਸ ਸਪਲਾਈ ਕਰਦਾ, ਉਹ ਤਾਰਾ ਤਾਂਬੇ ਤਾਰ ਕੱਟ ਕੇ ਲੈ ਗਏ ਸੀਗੇ। ਮੈਂ ਸੋਚਿਆ ਕਿ ਪਤਾ ਨਵੇਂ ਏਸੀ ਲਾਉਣ ਵਾਲਾ ਹੈ ਹੁਣ ਉਹ ਕਿਉਂਕਿ ਇੱਦਾਂ ਪੈਕ ਪਿਆ ਸੀਗਾ ਏਸੀ, ਮੈਂ ਨਵੇਂ ਏਸੀ ਹੋਣਾ। ਜਿੱਦਾਂ ਮੈਂ ਅੰਦਰ ਵੜਿਆ, ਨਾ ਮੇਰੇ ਕਮਰੇ 'ਚ ਏਸੀ, ਨਾ ਹਾਲ 'ਚ ਏਸੀ। ਮੈਂ ਕਿਹਾ ਤਾਂ ਚੋਰੀ ਹੋਈ ਹੈ। ਫਿਰ ਆ ਕੇ ਮੈਂ ਸਿੱਧਾ ਫੋਨ ਕੀਤਾ ਆਪਣੇ ਐਸਐਮ ਨੂੰ, ਸੀਨੀਅਰ ਮੈਡੀਕਲ ਅਫਸਰ ਨੂੰ ਫੋਨ ਕੀਤਾ, ਇੱਦਾਂ ਤਾਂ ਚੋਰੀ ਹੋ ਗਈ ਹੈਗੀ ਆ। ਉਹ ਕਹਿੰਦੇ ਕਿ ਤੁਸੀਂ ਆਪਣੀ ਪੁਲਿਸ ਨੂੰ ਫੋਨ ਕਰੋ, ਉਹਨੂੰ FIR ਕਰਾਓ।
ਕਿਹੜਾ ਥਾਣਾ ਲੱਗਦਾ ਆਪਣੇ ਨੂੰ?
ਪੁਲਿਸ ਡਿਵੀਜ਼ਨ 1 ਲੱਗਦੀ ਹੈ। ਫਿਰ ਪੁਲਿਸ ਡਿਵੀਜ਼ਨ 1 ਦੇ ਮੈਂ ਫਿਰ ਆਪਣੇ ਮੁੰਸ਼ੀ ਨੂੰ ਫੋਨ ਕੀਤਾ, ਉਹ ਕਹਿੰਦੇ ਭੇਜਦੇ ਆ, ਤੇ ਹੁਣ ਤੱਕ ਤਾਂ ਕੋਈ ਆਇਆ ਨਹੀਂ ਹੈਗਾ।
ਕਿੰਨੇ ਕਿੰਨੇ ਏਸੀ ਚੋਰੀ ਹੋਏ ਤਾਂ ਕੀ ਕੀ ਹੋਰ?
ਦੋ ਇੱਕ ਏਸੀ ਚੋਰੀ ਹੋਇਆ, ਇੱਕ ਏਸੀ ਇੱਦਾਂ ਪਿਆ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਇੱਕ ਨਹੀਂ, ਦੇਖੋ, ਇੱਕ ਏਸੀ ਚੋਰੀ ਹੋਇਆ, ਇੱਕ ਏਸੀ ਇੱਦਾਂ ਪਿਆ ਤੇ ਮੇਰਾ ਅਫੀਸ਼ੀਅਲ ਟੈਬ ਚੋਰੀ ਹੋਇਆ। ਆਹ ਚੀਜ਼ਾਂ ਚੋਰੀ ਹੋਈਆਂ, ਕਿੰਨੇ ਦਾ ਸਮਾਨ ਸੀਗਾ ਮੈਨੂੰ ਕੋਈ ਆਈਡੀਆ ਨਹੀਂ ਹੈਗਾ।
ਪੁਲਿਸ ਨੂੰ ਸੂਚਨਾ ਦਿੱਤੇ ਨੂੰ ਕਿੰਨੀ ਦੇਰ ਹੋ ਗਈ?
ਪੁਲਿਸ ਨੂੰ ਸੂਚਨਾ ਦਿੱਤੇ ਕਾਫੀ ਦੇਰ ਹੋ ਗਈ, ਲੇਕਿਨ ਪੁਲਿਸ ਆਈ ਨਹੀਂ ਹੈਗੀ FIR ਦੀ ਅਰਜ਼ੀ ਲੈਣ ਹੁਣ ਤੱਕ। 7:56 ਤੇ ਜਾਂ 8:56 ਤੇ ਮੈਂ ਕੀਤੀ ਸੀ, ਫੋਨ ਕੀਤਾ ਸੀ ਉਹਨਾਂ ਨੂੰ।
ਚੋਰੀ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਆਏ ਦਿਨ ਜਿਹੜੀਆਂ ਚੋਰੀਆਂ ਹੋ ਰਹੀਆਂ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਸਰ, ਮੈਂ ਦੇਖੋ 8 ਤੋਂ 2 ਵਜੇ ਤੱਕ ਡਿਊਟੀ ਹੁੰਦੀ, ਮੈਂ ਡਿਊਟੀ ਤੇ ਚੱਲ ਜਾਂਦਾ ਹੈਗਾ। ਉਸ ਤੋਂ ਬਾਅਦ ਲੋਕੀ ਕੀ ਕਰ ਰਹੇ ਆ, ਮੈਂ ਕੁਝ ਨਹੀਂ ਕਰ ਸਕਦਾ, ਕੋਈ ਪੁਆਇੰਟ ਆਫ View ਨਹੀਂ ਹੈਗਾ ਮੇਰਾ।
ਕੀ ਨਾਮ ਹੈ ਡਾਕਟਰ ਸਾਹਿਬ?
ਮੈਂ ਡਾਕਟਰ ਯਸ਼ੀ ਸ਼ਾਹ, ਆਮ ਆਦਮੀ ਕਲੀਨਿਕ ਵਾਲਟਨ ਪਾਰਕ ਮੈਡੀਕਲ ਅਫਸਰ।
ਕੀ ਗੱਲ ਹੋਈ ਇੱਥੇ?
ਸਵੇਰੇ ਮੈਂ 7:45 ਤੇ ਆਪਣੀ ਡਿਊਟੀ, ਮੈਂ ਦੂਰੋਂ ਆਉਂਦਾ ਹੈਗਾ, ਮੈਂ ਛੇਤੀ ਆ ਜਾਂਦਾ ਡਿਊਟੀ ਤੇ ਨਾ। ਮੈਂ 7:45 50 ਤੇ ਆਇਆ ਸੀ ਡਿਊਟੀ ਕਰਨ, ਮੈਂ ਦੇਖਿਆ ਗੇਟ ਖੁੱਲੇ ਹੈਗੇ ਆ, ਤਾਂ ਮੇਨ ਗੇਟ ਤੇ ਤਾਂ ਦੇਖੋ ਏਸੀ ਇੱਦਾਂ ਅੱਧਾ ਪੈਕ ਹੋਇਆ, ਇੱਦਾਂ ਹੀ ਪਿਆ ਹੈਗਾ। ਤੇ ਮੈਂ ਸੋਚਿਆ ਕਿ ਸਾਡੇ ਪਹਿਲਾਂ ਏਸੀ ਦਾ ਚੋਰੀ ਹੋਇਆ ਸੀਗਾ, ਕੀ ਕਹਿੰਦੇ ਆ, ਪਿੱਛੇ ਲੱਗੇ ਨਾ ਏਸੀ ਦੇ ਜਿਹੜਾ ਗੈਸ ਸਪਲਾਈ ਕਰਦਾ, ਉਹ ਤਾਰਾ ਤਾਂਬੇ ਤਾਰ ਕੱਟ ਕੇ ਲੈ ਗਏ ਸੀਗੇ। ਮੈਂ ਸੋਚਿਆ ਕਿ ਪਤਾ ਨਵੇਂ ਏਸੀ ਲਾਉਣ ਵਾਲਾ ਹੈ ਹੁਣ ਉਹ ਕਿਉਂਕਿ ਇੱਦਾਂ ਪੈਕ ਪਿਆ ਸੀਗਾ ਏਸੀ, ਮੈਂ ਨਵੇਂ ਏਸੀ ਹੋਣਾ। ਜਿੱਦਾਂ ਮੈਂ ਅੰਦਰ ਵੜਿਆ, ਨਾ ਮੇਰੇ ਕਮਰੇ 'ਚ ਏਸੀ, ਨਾ ਹਾਲ 'ਚ ਏਸੀ। ਮੈਂ ਕਿਹਾ ਤਾਂ ਚੋਰੀ ਹੋਈ ਹੈ। ਫਿਰ ਆ ਕੇ ਮੈਂ ਸਿੱਧਾ ਫੋਨ ਕੀਤਾ ਆਪਣੇ ਐਸਐਮ ਨੂੰ, ਸੀਨੀਅਰ ਮੈਡੀਕਲ ਅਫਸਰ ਨੂੰ ਫੋਨ ਕੀਤਾ, ਇੱਦਾਂ ਤਾਂ ਚੋਰੀ ਹੋ ਗਈ ਹੈਗੀ ਆ। ਉਹ ਕਹਿੰਦੇ ਕਿ ਤੁਸੀਂ ਆਪਣੀ ਪੁਲਿਸ ਨੂੰ ਫੋਨ ਕਰੋ, ਉਹਨੂੰ FIR ਕਰਾਓ।
ਕਿਹੜਾ ਥਾਣਾ ਲੱਗਦਾ ਆਪਣੇ ਨੂੰ?
ਪੁਲਿਸ ਡਿਵੀਜ਼ਨ 1 ਲੱਗਦੀ ਹੈ। ਫਿਰ ਪੁਲਿਸ ਡਿਵੀਜ਼ਨ 1 ਦੇ ਮੈਂ ਫਿਰ ਆਪਣੇ ਮੁੰਸ਼ੀ ਨੂੰ ਫੋਨ ਕੀਤਾ, ਉਹ ਕਹਿੰਦੇ ਭੇਜਦੇ ਆ, ਤੇ ਹੁਣ ਤੱਕ ਤਾਂ ਕੋਈ ਆਇਆ ਨਹੀਂ ਹੈਗਾ।
ਕਿੰਨੇ ਕਿੰਨੇ ਏਸੀ ਚੋਰੀ ਹੋਏ ਤਾਂ ਕੀ ਕੀ ਹੋਰ?
ਦੋ ਇੱਕ ਏਸੀ ਚੋਰੀ ਹੋਇਆ, ਇੱਕ ਏਸੀ ਇੱਦਾਂ ਪਿਆ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਇੱਕ ਨਹੀਂ, ਦੇਖੋ, ਇੱਕ ਏਸੀ ਚੋਰੀ ਹੋਇਆ, ਇੱਕ ਏਸੀ ਇੱਦਾਂ ਪਿਆ ਤੇ ਮੇਰਾ ਅਫੀਸ਼ੀਅਲ ਟੈਬ ਚੋਰੀ ਹੋਇਆ। ਆਹ ਚੀਜ਼ਾਂ ਚੋਰੀ ਹੋਈਆਂ, ਕਿੰਨੇ ਦਾ ਸਮਾਨ ਸੀਗਾ ਮੈਨੂੰ ਕੋਈ ਆਈਡੀਆ ਨਹੀਂ ਹੈਗਾ।
ਪੁਲਿਸ ਨੂੰ ਸੂਚਨਾ ਦਿੱਤੇ ਨੂੰ ਕਿੰਨੀ ਦੇਰ ਹੋ ਗਈ?
ਪੁਲਿਸ ਨੂੰ ਸੂਚਨਾ ਦਿੱਤੇ ਕਾਫੀ ਦੇਰ ਹੋ ਗਈ, ਲੇਕਿਨ ਪੁਲਿਸ ਆਈ ਨਹੀਂ ਹੈਗੀ FIR ਦੀ ਅਰਜ਼ੀ ਲੈਣ ਹੁਣ ਤੱਕ।
7:56 ਤੇ ਜਾਂ 8:56 ਤੇ ਮੈਂ ਕੀਤੀ ਸੀ, ਫੋਨ ਕੀਤਾ ਸੀ ਉਹਨਾਂ ਨੂੰ।
ਚੋਰੀ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਆਏ ਦਿਨ ਜਿਹੜੀਆਂ ਚੋਰੀਆਂ ਹੋ ਰਹੀਆਂ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਸਰ, ਮੈਂ ਦੇਖੋ 8 ਤੋਂ 2 ਵਜੇ ਤੱਕ ਡਿਊਟੀ ਹੁੰਦੀ, ਮੈਂ ਡਿਊਟੀ ਤੇ ਚੱਲ ਜਾਂਦਾ ਹੈਗਾ। ਉਸ ਤੋਂ ਬਾਅਦ ਲੋਕੀ ਕੀ ਕਰ ਰਹੇ ਆ, ਮੈਂ ਕੁਝ ਨਹੀਂ ਕਰ ਸਕਦਾ, ਕੋਈ ਪੁਆਇੰਟ ਆਫ View ਨਹੀਂ ਹੈਗਾ ਮੇਰਾ।